ਐਸਐਸਪੀ ਜਲੰਧਰ ਦਿਹਾਤੀ ਸ਼੍ਰੀ ਅੰਕੁਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੋਹੀਆਂ ਥਾਣਾ ਮੁਖੀ ਬਖਸ਼ੀਸ਼ ਸਿੰਘ ਦੀ ਹਾਜ਼ਰੀ ਵਿੱਚ ਮਿਸ਼ਨ ਸ਼ੁਭ ਕਰਮਨ ਤੇ ਕਬਹੂੰ ਨਾ ਟਰੋ ਦੇ ਤਹਿਤ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਅਤੇ ਨਸ਼ਿਆਂ ਦੀ ਰੋਕਥਾਮ ਲਈ ਨਵਾਂ ਪਿੰਡ ਦੋਨੋਵਾਲ ਵਿਖੇ ਸੈਮੀਨਾਰ ਕਰਵਾਇਆ ਗਿਆ। ਇਸ ਸੈਮੀਨਾਰ ਵਿੱਚ ਸਾਂਝ ਕੇਂਦਰ ਲੋਹੀਆਂ ਦੇ ਇੰਚਾਰਜ ਏਐਸਆਈ ਗੁਰਦੇਵ ਸਿੰਘ ਨੇ ਮੌਜੂਦ ਪਤਵੰਤਿਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਇਆ ਅਤੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਸੰਬੰਧੀ ਜਾਗਰੂਕ ਕੀਤਾ ਗਿਆ। ਸੈਮੀਨਾਰ ਵਿੱਚ ਪਿੰਡ ਦੀ ਪੰਚਾਇਤ ਨੇ ਪੁਲਿਸ ਦਾ ਇਸ ਨੇਕ ਕੰਮ ਵਿੱਚ ਪੁਰਜ਼ੋਰ ਸਹਿਯੋਗ ਕਰਨ ਅਤੇ ਪਿੰਡ ਨੂੰ ਨਸ਼ਾ ਮੁਕਤ ਕਰਨ ਦਾ ਪ੍ਰਣ ਕੀਤਾ। ਸੈਮੀਨਾਰ ਦੌਰਾਨ ਪਰਮਜੀਤ ਸਿੰਘ ਨੰਬਰਦਾਰ ਅਤੇ ਸੰਤੋਖ ਸਿੰਘ ਨੇ ਸਾਰੇ ਸਟਾਫ ਅਤੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ।
ਐਸਐਸਪੀ ਸਾਹਿਬ ਦਿਹਾਤੀ ਜਲੰਧਰ ਦੇ ਨਿਰਦੇਸ਼ਾਂ ਮੁਤਾਬਕ ਜੋ ਪੁਲਿਸ ਡਿਪਾਰਟਮੈਂਟ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਹ ਤੇ ਸਾਰਾ ਕੁਝ ਵਿਚਾਰ ਕਰਨ ਲਈ ਇਕੱਤਰ ਹੋਏ ਹਾਂ। ਬਹੁਤ ਹੀ ਸਤਿਕਾਰਯੋਗ ਆਪਣੇ ਹਲਕੇ ਦੇ ਇੰਚਾਰਜ ਐਸਐਚਓ ਸਾਹਿਬ ਸਰਦਾਰ ਸਾਹਿਬ ਸਰਦਾਰ ਬਖਸ਼ੀਸ਼ ਸਿੰਘ ਜੀ ਤੇ ਉਹਨਾਂ ਦਾ ਸਾਰਾ ਸਟਾਫ, ਕੁਆੜ ਸਾਹਿਬ ਤੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ ਸਰਪੰਚ ਸਾਹਿਬ, ਪ੍ਰਧਾਨ ਜੀ, ਨੰਬਰਦਾਰ ਜੀ, ਮੈਂਬਰ ਸਾਹਿਬਾਨ, ਤੇ ਤੁਸੀਂ ਸਾਰਿਆਂ ਨੇ ਬਹੁਤ ਵਡਮੁੱਲੇ ਵਿਚਾਰ ਸੁਣੇ ਹਨ। ਐਸਐਚਓ ਸਾਹਿਬ ਨੇ ਇੰਨੇ ਤਰੀਕੇ ਨਾਲ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰੀਆਂ ਪੁਰਾਣੇ ਰੀਤੀ ਰਿਵਾਜ ਦੱਸ ਕੇ ਉਹਨਾਂ ਨੇ ਇੱਕ ਵਡਮੁੱਲੇ ਵਿਰਸੇ ਨਾਲ ਆਪਾਂ ਨੂੰ ਜੋੜਿਆ ਹੈ। ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ, ਸੰਗਤ ਵੱਲੋਂ ਵੀ ਉਹਨਾਂ ਦਾ ਧੰਨਵਾਦ ਹੈ। ਮੈਂ ਸੋਚਦਾ ਅੱਜ ਦੇ ਯੁੱਗ ਵਿੱਚ ਸਭ ਤੋਂ ਵੱਡੀ ਘਾਟ ਆਪਣੇ ਵਿੱਚ ਵੀ ਆਈ ਹੈ, ਜਿਹੜਾ ਕਿ ਆਪਾਂ ਸਾਰਾ ਕੁਝ ਛੱਡ ਕੇ ਬੱਚਿਆਂ ਨੂੰ ਟਾਈਮ ਨਹੀਂ ਦੇ ਰਹੇ। ਜਿਸ ਤਰ੍ਹਾਂ ਐਸਐਚਓ ਸਾਹਿਬ ਨੇ ਆਪਾਂ ਨੂੰ ਸਮਝਾਇਆ, ਹਰ ਇੱਕ ਬੱਚੇ ਨੂੰ ਮਾਪਿਆਂ ਦਾ ਇਹ ਜ਼ਰੂਰੀ ਫਰਜ਼ ਹੈ ਕਿ ਉਹਨੂੰ ਟਾਈਮ ਦਿੱਤਾ ਜਾਵੇ। ਬੱਚੇ ਤਾਂ ਥੋੜ੍ਹਾ ਜਿਹਾ ਵੇਸਲੇ ਹੋ ਜਾਓ ਤਾਂ ਬਦੋ ਬਦੀ ਹੱਥਾਂ ਚੋਂ ਨਿਕਲਣ ਨੂੰ ਕਰਦੇ। ਸਭ ਤੋਂ ਵੱਡੀ ਬਿਮਾਰੀ ਅੱਜ ਕੱਲ੍ਹ ਜੋ ਮੋਬਾਈਲ ਫੋਨ ਹੈ, ਮੈਂ ਤਾਂ ਦੇਖਦਾ ਬੀਬੀਆਂ ਨੇ ਕਿ ਜੇ ਛੋਟੇ ਜਿਹੇ ਬੱਚੇ ਨੂੰ ਵੀ ਵਰਾਉਣਾ ਤਾਂ ਉਹਨੂੰ ਫੋਨ ਲਾ ਕੇ ਮੋਹਰੇ ਕਰ ਦਿੰਦੇ, ਜਿਹਦੇ ਵਿੱਚ ਜੇ ਕੋਈ ਸਿਆਣਾ ਬੰਦਾ ਹੋਊ, ਜੇ ਫੋਨ ਚਲਾਉਂਦਾ ਹੋਊ, ਬਹੁਤ ਸੁਚੱਜੀਆਂ ਗੱਲਾਂ ਵੀ ਹਨ, ਗੁਰਬਾਣੀ ਹੈ, ਵਿਗਿਆਨ ਹੈ, ਬਹੁਤ ਕੁਝ ਹੈ ਸਿੱਖਣ ਨੂੰ। ਪਰ ਜੋ ਅੱਜ ਕੱਲ੍ਹ ਯੰਗ ਏਜ ਇਸ ਬੰਨੇ ਲੱਗੀ ਹੈ ਕਿ ਉਹਨਾਂ ਨੇ ਜੋ ਪੁੱਠੇ ਸਿੱਧੇ ਕੰਮ, ਉਹ ਵੀ ਸਾਰੇ ਮੋਬਾਈਲ ਵਿੱਚ ਹਨ। ਉੱਥੋਂ ਸਿੱਖਿਆ ਲੈ ਕੇ ਵੀਰੋ, ਉਹ ਕਿੰਨੀ ਕੁ ਤਰੱਕੀ ਕਰਨਗੇ? ਮੇਰੇ ਖਿਆਲ ਮੁਤਾਬਕ ਇਸ ਗੱਲ ਤੇ ਕੰਟਰੋਲ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੈਂ ਏਐਸਆਈ ਗੁਰਦੇਵ ਸਿੰਘ, ਥਾਣਾ ਸਾਂਝ ਕੇਂਦਰ ਲੋਹੀਆਂ ਤੋਂ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮਿਸ਼ਨ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ, ਜੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ, ਅੱਜ ਅਸੀਂ ਨਵਾਂ ਪਿੰਡ ਦੋਨੇਵਾਲ ਦੀ ਨਗਰ ਪੰਚਾਇਤ ਅਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਤੇ ਪਿੰਡ ਦੇ ਨੌਜਵਾਨਾਂ ਦੇ ਨਾਲ ਸੈਮੀਨਾਰ ਕਰਕੇ ਬੱਚਿਆਂ ਨੂੰ ਨਸ਼ਿਆਂ ਤੋਂ ਅਵੇਅਰ ਕੀਤਾ ਹੈ ਕਿ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਤੋਂ ਬਚਣਾ ਹੈ, ਨਸ਼ਾ ਕਰਨਾ ਹੈ ਤਾਂ ਨਾਮ ਦਾ ਕਰਨਾ ਹੈ, ਸਿੱਖਿਆ ਦਾ ਕਰਨਾ ਹੈ, ਚੰਗੇ ਕੰਮਾਂ ਦਾ ਨਸ਼ਾ ਕਰਨਾ ਹੈ। ਅਸੀਂ ਆਪਣੀ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ ਨਸ਼ਾ ਮੁਕਤ ਕਰਨਾ ਹੈ। ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਅੱਜ ਅਸੀਂ ਆਪਣੇ ਨੌਜਵਾਨਾਂ ਨੂੰ, ਵੱਧ ਤੋਂ ਵੱਧ ਬੱਚਿਆਂ ਨੂੰ ਨਸ਼ਿਆਂ ਤੋਂ ਅਵੇਅਰਨੈਸ ਕਰਾਂਗੇ ਤੇ ਨੌਜਵਾਨੀ ਨੂੰ ਬਚਾਉਣ ਵਾਸਤੇ ਪਿੰਡ ਦੇ ਪਤਵੰਤਿਆਂ ਨੇ ਪ੍ਰਣ ਕੀਤਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਜਾਗਰੂਕ ਕਰਾਂਗੇ ਤੇ ਇਹੋ ਜਿਹੀ ਅਲਾਮਤ ਨੂੰ ਪਿੰਡ ਵਿੱਚੋਂ ਖਤਮ ਕਰਾਂਗੇ ਜੀ।
ਇਸ ਮੌਕੇ ਪਿੰਡ ਦੇ ਸੰਤੋਖ ਸਿੰਘ ਸਰਪੰਚ ਆਗੂ, ਪਰਮਜੀਤ ਸਿੰਘ ਨੰਬਰਦਾਰ, ਤਰਸੇਮ ਸਿੰਘ ਠੇਕੇਦਾਰ, ਜੋਗਿੰਦਰ ਸਿੰਘ ਪੰਚ, ਕਸ਼ਮੀਰ ਸਿੰਘ, ਗੁਰਦੇਵ ਸਿੰਘ, ਭਜਨ ਸਿੰਘ, ਸਰਵਣ ਕੁਮਾਰ ਅਤੇ ਸਾਂਝ ਕਮੇਟੀ ਮੈਂਬਰ ਰਿਟਾਇਰ ਏਐਸਆਈ ਅਵਤਾਰ ਸਿੰਘ, ਸਾਂਝ ਕੇਂਦਰ ਤੋਂ ਗੋਵਿੰਦਾ ਸਿੰਘ, ਪਰਮਿੰਦਰ ਸਿੰਘ, ਪਿੰਡ ਦੇ ਨੌਜਵਾਨ ਅਤੇ ਪਿੰਡ ਵਾਸੀ ਹਾਜ਼ਰ ਸਨ। ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।